ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਸਾਡੇ YouTube channel ਤੇ, ਜਿਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅੱਜ ਫੇਰ ਤੁਹਾਨੂੰ ਇੱਕ ਨਵੇਂ ਵਲੌਗ ਨਾਲ ਮਿਲਦੇ ਆ। ਤੇ ਤੁਸੀਂ ਸਾਡੇ ਵਲੌਗਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਜੋ, ਤੇ ਇਦਾਂ ਹੀ ਸਾਡੇ ਵਲੌਗ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ। ਤੇ ਅੱਜ ਸਾਡੇ ਸੋਹਣੇ ਮਾਮਾ ਜੀ ਤੁਹਾਨੂੰ ਦੱਸਣਗੇ ਕਿਹੜੇ ਮੁੱਦੇ ਤੇ ਆਪਾਂ ਗੱਲ ਕਰਨੀ ਹੈ। ਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ।
ਚਲੋ ਠੀਕ ਠਾਕ ਜੀ ਦੇ। ਹੋਰ ਅੱਜ ਫਿਰ ਕਿਸ ਚੀਜ਼ ਦਾ ਮੁੱਦਾ ਆਪਣਾ ਅੱਜ?
ਮੁੱਦਾ ਵੇਖੋ, ਤੁਸੀਂ ਪੁੱਛੋ ਕੀ ਪੁੱਛਣਾ ਚਾਹੁੰਦੇ ਹੋ।
ਨਹੀਂ, ਅੱਜ ਮਿਸਤਰੀਆਂ ਦਾ ਮੁੱਦਾ ਕੋਈ, ਰੋਟੀਆਂ ਦਾ, ਕਈ ਜਾਣੇ ਰੋਟੀ ਨਹੀਂ ਖਵਾਉਂਦੇ ਹਨਾ, ਤੇ ਉਹ ਚੀਜ਼ ਚਾਹ, ਕਈਆਂ ਨਹੀਂ ਅਸੀਂ ਇੰਨੇ ਟਾਈਮ ਚਾਹ ਨਹੀਂ ਪਿਆਉਣੀ, ਉਹ ਚੀਜ਼ ਬਾਰੇ ਸਾਨੂੰ ਅੱਜ ਐਕਸਪਲੇਨੇਸ਼ਨ ਕਰੋ।
ਰੋਟੀ ਕਿੱਦਾਂ, ਲੈਂਟਰ ਤੇ ਕਿ ਜਾਂ ਉਦਾਂ?
ਰੋਟੀ ਲੈਂਟਰ ਤੇ ਹੋ ਗਈ, ਉਦਾਂ ਵੀ ਕਈ ਵਾਰ ਘਰੇ ਜਿੱਦਾਂ ਆਪਾਂ ਨਾਰਮਲ ਰੋਟੀ ਕਰ ਵੀ ਲਈਦੀ ਆ ਹਨਾ ਮਿਸਤਰੀ ਦੀ, ਜਿੱਦਾਂ ਚਾਹ ਤੋਂ ਕਈਆਂ ਬੜੇ ਰੱਟਾ ਪਾਉਂਦੇ, ਕਈ ਦੇ ਘਰੇ ਚਾਹ ਬਹੁਤ ਦਿੰਦੇ ਬਣਾ ਕੇ, ਵਧੀਆ ਬਣਾ ਕੇ ਦਿੰਦੇ। ਕਈ ਦੇ ਘਰਦਿਆਂ ਨੂੰ ਉਹ ਦੂਜੇ ਮਿਸਤਰੀ ਨੂੰ ਚਾਹ ਨਹੀਂ ਬਣਾ ਕੇ ਦਿੰਦੇ ਕਿ ਮਿਸਤਰੀ ਤੁਸੀਂ ਚਾਹ ਹੀ ਪੀ ਜਾਂਦੇ, ਕੰਮ ਕਰਦੇ ਨਹੀਂ ਜੋ।
ਸਮੇਂ ਦੇ ਹਿਸਾਬ ਨਾਲ ਹੀ ਚੱਲਣਾ ਕੰਮ, ਹੁਣ ਸਮਾਂ ਬਦਲ ਗਿਆ ਜੋ।
ਇਹ ਤੇ ਗੱਲ ਤੁਹਾਡੀ ਸਹੀ ਹੈ।
ਪਹਿਲਾਂ ਘਰਾਂ ਦੇ ਵਿੱਚ ਚਲੋ ਪੰਜ ਪੰਜ ਸੱਤ ਸੱਤ ਜੀ ਹੁੰਦੇ ਸੀ।
ਹਾਂਜੀ ਹਾਂਜੀ।
ਤੇ ਕਹਿਣ ਤੋਂ ਪਹਿਲਾਂ ਹੀ ਚਾਹ ਆ ਜਾਂਦੀ ਸੀ।
ਸਹੀ ਗੱਲ ਹੈ ਜੀ।
ਕਹਿਣ ਤੋਂ ਪਹਿਲਾਂ ਹੀ ਰੋਟੀ ਤਿਆਰ ਹੋ ਜਾਂਦੀ ਸੀ।
ਹਾਂਜੀ ਹਾਂਜੀ।
ਹੁਣ ਸਮਾਂ ਹੀ ਇਦਾਂ ਦਾ ਹੋ ਗਿਆ, ਪਹਿਲੀ ਗੱਲ ਤੇ ਲੋਕ ਤੇ ਸਾਰੇ ਬਾਹਰ ਤੁਰੇ ਜਾਂਦੇ ਆ।
ਬਿਲਕੁਲ ਬਿਲਕੁਲ।
ਜੀ ਘਰ ਇੱਕ ਤੋਂ ਦੋ ਜੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹਨਾਂ ਦੇ ਵਿੱਚ ਵੀ ਫਿਰ ਉਹ ਇਹੀ ਗੱਲ ਕਹਿ ਦਿੰਦੇ ਆ ਵੀ ਦਿਹਾੜੀ ਭਾਵੇਂ ਵੱਧ ਲੈ ਲਿਓ। ਹਾਂਜੀ। ਜਾਂ ਠੇਕਾ ਵੱਧ ਕਰ ਲਓ।
ਹਾਂਜੀ ਹਾਂਜੀ।
ਤੇ ਚਾਹ ਤੇ ਚਲੋ ਪਿੰਡਾਂ ਪੁੰਡਾਂ 'ਚ ਤਾਂ ਅਜੇ ਵੀ ਵਾਧੂ ਦੇ ਦਿੰਦੇ ਆ। ਹਾਂਜੀ। ਬਾਕੀ ਇਹ ਗੱਲ ਹੈਗੀ ਵੀ ਰੋਟੀ ਦਾ ਕੰਮ ਔਖਾ ਹੋ ਚੁੱਕਾ।
ਅੱਛਾ।
ਰੋਟੀ
ਸ਼ਹਿਰਾਂ 'ਚ ਤੇ ਉਹ ਵੀ ਓਕੀ ਨਹੀਂ ਪੁੱਛਦੇ ਨਾ ਚਾਹ ਵੀ।
ਸ਼ਹਿਰਾਂ 'ਚ ਵੀ ਜਿਹੜੇ ਕਈ ਲਾ ਲਓ ਹੈਗੇ ਆ, ਜਿਨ੍ਹਾਂ ਨੂੰ ਚਾਅ ਜਿਹਾ ਹੋਵੇ, ਸ਼ੌਂਕ ਜਿਹਾ ਹੋਵੇ ਵੀ ਅਸੀਂ ਮਿਸਤਰੀਆਂ ਦੀ, ਇਹਨਾਂ ਦੀ ਸੇਵਾ ਕਰੀਏ, ਤੇ ਕਈ ਮੁੱਦਾ ਚੁੱਕ ਲੈਂਦੇ ਵੀ ਰੋਟੀ ਖਵਾਵਾਂਗੇ, ਨਹੀਂ ਤੇ ਕਈ ਹੋਟਲਾਂ ਤੋਂ ਲੈ ਆਉਂਦੇ ਰੋਟੀ।
ਜਿਹੜੇ ਪਿੰਡਾਂ 'ਚੋਂ ਆਏ ਆ, ਆਹੋ, ਕਈ ਇਦਾਂ ਦੇ ਵੀ ਘਰ ਹੋਣਗੇ ਜਿਨ੍ਹਾਂ ਤੁਹਾਨੂੰ ਲੈਂਟਰ ਤੇ ਵੀ ਨਾ ਰੋਟੀ ਖਵਾਈ ਹੋਵੇ।
ਨਹੀਂ, ਉਹਦੇ ਵਿੱਚ ਇਹ ਗੱਲ ਹੈਗੀ ਆ ਵੀ ਖਵਾਈ ਤਾਂ ਨਾ ਜ਼ਰੂਰ ਆ, ਬਾਕੀ ਤੰਗੀ ਦੇ ਵਿੱਚ ਵੀ ਜੇ ਸਰਦਾ ਤੇ ਸਾਰ ਲਓ। ਹਾਂਜੀ। ਪਰ ਇਹ ਹੁੰਦਾ ਵੀ ਅਸੀਂ ਤੇ ਰੋਟੀ ਪ੍ਰੋਪਰ ਸਾਡੀ ਤੇ ਹੁੰਦੀ ਹੁੰਦੀ ਰੋਟੀ ਕੋਲ।
ਠੀਕ ਹੈ ਜੀ।
ਸਾਡੇ ਸਾਰੀ ਟੀਮ ਦੀ ਰੋਟੀ ਹੁੰਦੀ ਆ, ਪਰ ਜਿਹੜੇ ਲੈਂਟਰ ਪਾਉਣ ਵਾਲੇ ਆਉਂਦੇ ਆ, ਉਹ ਰੋਟੀ ਲੈ ਕੇ ਨਹੀਂ ਨਾ ਆਉਂਦੇ। ਉਹਨਾਂ ਨੂੰ ਹਰ ਘਰ ਚੋਂ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਖੁਸ਼ੀ ਦਾ ਮੌਕਾ, ਲੈਂਟਰ ਪੈਣਾ ਤੇ ਰੋਟੀ ਖਵਾਉਣੀ ਖਵਾਉਣੀ, ਫਿਰ ਉਹਨਾਂ ਨੂੰ ਕਿਸੇ ਵੇਲੇ ਹੋਟਲ ਤੋਂ ਲਿਆਣ ਕੇ ਫਿਰ
ਨਹੀਂ, ਹੁਣ ਕਈ ਅਸੀਂ ਆਪਾਂ ਵੇਖਿਆ ਕਿ ਕਈਆਂ ਘਰੇ ਲੈਂਟਰ ਪੈਂਦਾ ਹੋਵੇ ਹਨਾ, ਉਹ ਗਵਾਂਢੀਆਂ ਨੂੰ ਵੀ ਨਹੀਂ ਪਤਾ ਲੱਗ ਲੈਂਟਰ ਪੈਂਦਾ ਹੁੰਦਾ ਵਾ।
ਕੋਈ ਰੋਟੀ ਨਹੀਂ, ਕੋਈ ਕੁਝ ਨਹੀਂ।
ਇਹ ਜ਼ਿਆਦਾਤਰ ਸ਼ਹਿਰ 'ਚ ਆ।
ਅੱਛਾ ਜੀ।
ਜਿੱਦਾਂ ਜ਼ਿਆਦੀਆਂ ਵੱਡੀਆਂ ਹੈਵੀ ਕਲੋਨੀਆਂ 'ਚ ਕੰਮ ਚੱਲਦਾ ਵਾ, ਉੱਥੇ ਮਾਲਕਾਂ ਨੇ ਨਹੀਂ ਕੋਈ ਦਖਲਅੰਦਾਜ਼ੀ ਕਰਨੀ।
ਉਹ ਨਾ ਗਵਾਂਢੀਆਂ ਨੂੰ ਨਹੀਂ ਪਤਾ ਹੁੰਦਾ ਕਿ ਲੈਂਟਰ ਪੈਂਦੇ ਆ ਵਾ।
ਪਤਾ ਲੱਗਦਾ ਉਹਨਾਂ ਨੂੰ।
ਹੁਣ ਮੈਂ ਤੁਹਾਨੂੰ ਆਪਣੇ ਤਾਏ ਦੀ ਗੱਲ ਦੇਣਾ, ਮੇਰੇ ਤਾਇਆ ਜੀ ਜਲੰਧਰ ਰਹਿੰਦੇ ਨੇ, ਹਨਾ, ਉਹਨਾਂ ਦੇ ਘਰੇ ਲੈਂਟਰ ਪਿਆ ਵਾ, ਠੀਕ ਆ। ਸਾਡੇ ਭੂਆ ਹੋਣੀ ਚਲੋ ਉਦਾਂ ਹੀ ਗਏ, ਉਹਨਾਂ ਨੂੰ ਨਹੀਂ ਪਤਾ ਲੈਂਟਰ ਹੀ, ਉਹ ਲੈਂਟਰ ਤੇ ਗਏ ਉੱਥੇ। ਉਹਨਾਂ ਘਰੇ ਗਾੜੀ ਲੈਂਟਰ ਪੈਂਦੇ ਤੇ ਗਵਾਂਢੀਆਂ ਨੂੰ ਨਹੀਂ ਪਤਾ ਸੀ, ਤੇ ਨਾ ਉਹਨਾਂ ਰੋਟੀ ਵੀ ਨਹੀਂ ਕੀਤੀ, ਦਾਲ ਫੁਲਕਾ ਵੀ ਨਹੀਂ ਕੀਤਾ।
ਮੈਂ ਤੁਹਾਨੂੰ ਉਹੀ ਦੱਸਣ ਡਿਆ ਵੀ ਜਿਹੜੀਆਂ ਜ਼ਿਆਦੀਆਂ ਕਈ ਹੈਵੀ ਕਲੋਨੀਆਂ ਵਾ ਜਾਂ ਹੈਵੀ ਜਿੱਥੇ ਵੀ ਕੰਮ ਚੱਲਣ ਡਿਆ ਆ, ਉੱਥੇ ਮਾਲਕਾਂ ਦਾ ਜ਼ਿਆਦਾ ਲਿੰਕ ਹੀ ਨਹੀਂ ਹੈਗਾ। ਉਹਨਾਂ ਨੇ ਮਟੀਰੀਅਲ ਸਟਾ ਦੇਣਾ ਵਾ ਤੇ ਗਾੜੀ ਬੰਦਾ ਸੁਪਰਵਾਈਜ਼ਰ ਕੋਈ ਦੇ ਦੇਣਾ ਵਾ ਤੇ ਇਹ ਰੋਟੀ ਰਾਟੀ ਦੇ ਚੱਕਰ 'ਚ ਨਹੀਂ ਉਹ ਪੈਂਦੇ। ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਲਿੰਕ ਨਹੀਂ ਆ ਵੀ ਰੋਟੀ ਲੈਂਟਰ ਤੇ ਖਵਾਉਣੀ ਆ। ਉਹਨਾਂ ਮਟੀਰੀਅਲ ਸੁਪਰਵਾਈਜ਼ਰ ਨੂੰ ਸਾਰੀ ਡਿਟੇਲ ਦਿੱਤੀ ਹੁੰਦੀ, ਬਸ ਕੰਮ ਚਲਾਓ ਤੇ ਲੈਂਟਰ ਪਾ ਕੇ ਘਰ ਜਾਓ। ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਸਲਾ ਨਹੀਂ ਰੋਟੀ ਦਾ।
ਠੀਕ, ਠੀਕ ਹੈ।
ਬਾਕੀ ਪਿੰਡਾਂ ਪੁੰਡਾਂ 'ਚ ਬਹੁਤ ਚਾਅ ਕਰਦੇ, ਪਿੰਡਾਂ 'ਚ ਤੇ ਵਿਆਹ ਨੂੰ ਮਾਹੌਲ ਬਣਾ ਦਿੰਦੇ ਆ ਰੋਟੀ।
ਹਾਂ, ਪਿੰਡਾਂ ਦੇ ਵਿਆਹ ਵੀ ਵਾਲੇ।
ਕਈ ਇੱਥੋਂ ਪਕੌੜੇ, ਕਈ ਜਲੇਬ ਕੱਢ ਲੈਂਦੇ ਆ, ਪੂਰੀ ਮਤਲਬ ਰੌਣਕਾਂ ਲਾ ਦਿੰਦੇ ਆ।
ਜਲੇਬ ਵੀ ਕੱਢਦੇ, ਬਦਾਨਾ ਬਦੂਨਾ ਚਾਹ ਨਾਲ ਤੜਕੇ ਬਦਾਨਾ, ਤੜਕੇ ਪਰੌਂਠੀਆਂ।
ਮਤਲਬ ਹਾਂ, ਸਵੇਰੇ ਪਹਿਲੇ ਟਾਈਮ ਨਾਲ ਪਰੌਂਠੀਆਂ ਕਿਉਂਕਿ ਲੈਂਟਰ ਤੋਂ ਬਾਅਦ ਰੋਟੀ ਖਵਾਉਣੀ ਆ।
ਪਰੌਂਠੀਆਂ ਖਵਾਉਣੀਆਂ। ਸਹੀ ਗੱਲ, ਸਹੀ।
ਪਿੰਡਾਂ 'ਚ ਤੇ ਹਜੇ ਵੀ ਮਾਨ ਸਤਿਕਾਰ ਪੂਰਾ ਹੈਗਾ ਵਾ।
ਪਰ ਸ਼ਹਿਰਾਂ 'ਚ ਬੜਾ ਫਰਕ ਪੈ ਗਿਆ ਨਾ।
ਸ਼ਹਿਰਾਂ 'ਚ ਵੀ ਮਤਲਬ ਨਾ ਕੰਮ 'ਚ ਬਿਜ਼ੀ ਬੜੇ ਆ ਸਾਰੇ ਲੋਕ, ਇੰਨੀ ਜ਼ਿੰਮੇਵਾਰੀ ਕੋਈ ਲੈਂਦਾ।
ਪਹਿਲੀ ਗੱਲ ਉਹ ਹੀ ਨਾਲੇ ਸ਼ਹਿਰਾਂ ਦਾ ਤੇ ਪਿੰਡਾਂ 'ਚ ਫਰਕ ਹੈ। ਪਿੰਡਾਂ 'ਚ ਥੋੜਾ ਘਲੇ ਪੁਰਾਣਾ ਕਲਚਰ ਹੈਗਾ ਵਾ, ਹਨਾ, ਜਿਹੜਾ ਬੰਦੇ ਨੂੰ ਖਿੱਚ ਜਿਹੀ ਹੈਗੀ ਬੰਦਿਆਂ ਨੂੰ, ਹਨਾ।
ਚਾਅ ਹੀ ਬੜਾ ਹੁੰਦਾ।
ਚਾਅ ਬੜਾ ਹੁੰਦਾ। ਇਹ ਕਿ ਸ਼ਹਿਰੀਆਂ ਨੂੰ ਚਾਅ ਨਹੀਂ ਹੁੰਦਾ, ਜੋ ਮਰਜ਼ੀ ਆ, ਭਾਵੇਂ ਵੀਰ ਗੁੱਸਾ ਨਾ ਕਰਿਓ, ਉਹ ਚਾਅ ਨਹੀਂ ਹੈਗਾ ਸ਼ਹਿਰੀਆਂ ਦੇ ਵਿੱਚ, ਹਨਾ।
ਸ਼ਹਿਰਾਂ ਦੇ ਵਿੱਚ ਇਹ ਗੱਲ ਹੈਗੀ ਜੋ ਵੀ ਉਦਾਂ ਉਹਨਾਂ ਨੂੰ ਇੱਕ ਚੀਜ਼ ਦਾ ਬੜਾ ਚਾਅ ਹੁੰਦਾ ਵਾ।
ਕਾਹਦਾ ਜੀ?
ਜਿੱਦਾਂ ਲੈਂਟਰ ਪੈਣ ਡਿਆ ਵਾ, ਜੇ ਆਪਾਂ ਨੂੰ ਉਹਨਾਂ ਰੋਟੀ ਖਵਾਉਣੀ ਆ, ਉਹਨੇ ਬੜਾ ਹੀ ਸਤਿਕਾਰ ਨਾਲ ਐਂ ਵਲੇਟ ਵਲੂਟ ਕੇ ਲਿਆਉਣੀਆਂ ਰੋਟੀਆਂ, ਬੜੇ ਸਤਿਕਾਰ ਨਾਲ ਖਵਾਉਣੀਆਂ ਵਾ। ਵੀ ਮਤਲਬ, ਪਰ ਆਂਢ ਗੁਆਂਢ ਦਾ ਨਹੀਂ ਕੋਈ ਉਹਦੇ ਵਿੱਚ ਲਿੰਕ ਹੁੰਦਾ, ਉਹਨਾਂ ਨੇ ਉਹਨਾਂ ਦੀ ਸੇਵਾ ਕਰਨੀ ਜਿਹੜੀ ਟੀਮ ਲੱਗੀ ਆ।
ਅੱਛਾ, ਅੱਛਾ, ਚਲੋ ਠੀਕ ਆ।
ਹਾਂ।
ਤੁਹਾਡੇ ਨਾਲ ਅਸੀਂ ਅੱਜ ਇਹੋ ਹੀ ਗੱਲਾਂ ਕਰਨੀਆਂ ਸੀ, ਕਿਉਂਕਿ ਅੱਜ ਆਪਣਾ ਨਿੱਕਾ ਹੀ ਟੌਪਿਕ ਸੀ ਤੇ ਆਪਾਂ ਤੁਹਾਡੇ ਨਾਲ ਇਹੋ ਗੱਲਾਂ ਸ਼ੇਅਰ ਕਰਨੀਆਂ ਸੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।